ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆ ਗਿਆ ਆ ਗਿਆ ਫੇਰ ਆ ਗਿਆ ਤੁਹਾਡਾ ਯਾਰਾਂ ਦਾ ਯਾਰ, ਜਿਹਨੂੰ ਤੁਸੀਂ ਕਰਦੇ ਆ ਬੇਹੱਦ ਖਾਸ ਪਿਆਰ, ਬਾਈ ਸੁਖਮੰਦਰ ਰੋਡੇ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਸੰਤਾਂ ਦੇ ਕੋਠਿਆਂ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਬਾਈ ਜਾਨਵਰ ਤੁਹਾਨੂੰ ਫੇਰ ਬਾਈ ਸੁਖਮੰਦਰ ਦੇ ਕੋਲੇ ਚਾਰ ਚਾਰ ਪੰਜ ਵਿਖਾ ਦੇਣੇ ਆ। ਚਾਰਾਂ ਪੰਜਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਆਪਾਂ ਡਿਟੇਲ ਜਾਣਨੀ ਆ, ਗੱਲਬਾਤ ਕਰਾਂਗੇ ਕਿਹੜਾ ਜਾਨਵਰ ਕੀ ਡਿਟੇਲ ਆ।
ਜਾ ਕੇ।
ਗੱਲਬਾਤ ਲਈ ਸੁਖਮੰਦਰ ਰੋਡੇ ਹੋਊਗਾ ਆਪਣੇ ਨਾਲ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਆ ਸਾਂਝੀ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਆ, ਵਧੀਆ ਜੀ, ਜਮਾਂ ਓਕੇ ਹੈ।
ਸਿਹਤਾਂ ਘਰ ਪਰਿਵਾਰ ਜੀ? ਤੇ ਜਾਨਵਰ ਫਿਰ
ਜਾਂ ਉੱਦਾਂ ਹੀ ਵੇਚਤੇ ਜੀ। ਤਿੰਨ ਵਜੇ ਤੁਸੀਂ ਚਲਾਈ ਹੈ, ਛੇ ਵਜੇ ਨੂੰ ਵਗ ਗਏ ਸੀ ਤੇ ਦਸ ਵਜੇ ਨੂੰ ਅਗਲੇ ਦਿਨ ਉੱਠ ਗਏ।
ਠੀਕ ਆ, ਹਾਂ ਠੀਕ ਆ ਠੀਕ ਆ। ਤੇ ਫਿਰ ਮੈਂ ਫੋਨ ਕਿਵੇਂ ਆਏ ਫਿਰ ਲੋਕਾਂ ਨੇ ਕੀਤਾ?
ਚੱਕੇ ਨਹੀਂ ਗਏ ਅਜੇ ਵੀ, ਮਾਫੀ ਫੇਰ ਹੈ ਹਨਾ, ਪਰ ਕੋਸ਼ਿਸ਼ ਬਹੁਤ ਕੀਤੀ ਵੀ ਚੱਕੀ ਜਾਣੀ।
ਠੀਕ ਆ ਠੀਕ ਆ।
ਹਾਂ,
ਤੇ ਚੱਲ ਕੋਈ ਨਾ। ਤੇ ਫਿਰ ਬਾਈ ਸੁਖਮੰਦਰ ਲੋਕਾਂ ਦਾ ਪਿਆਰ ਵਧੀਆ ਮਿਲਿਆ ਫਿਰ?
ਬਹੁਤ ਵਧੀਆ। ਮੈਂ
ਠੀਕ ਆ ਬਾਈ। ਤੇ ਬਾਈ ਸੁਖਮੰਦਰ ਅੱਜ ਕਿੰਨੇ ਜਾਨਵਰ ਹੋਣਗੇ ਬਾਈ?
ਅੱਜ ਹੈਗੇ ਆ ਇੱਕ, ਦੋ, ਤਿੰਨ ਤੇ ਚਾਰ।
ਚਾਰ। ਸੁਖਮੰਦਰ ਬਾਈ ਇੱਕ ਗੱਲ ਦੱਸ ਮੈਨੂੰ, ਲੋਕ ਮੈਨੂੰ ਕਹਿੰਦੇ ਯਾਰ ਸੁਖਮੰਦਰ ਬਾਈ ਵੀ ਨਹੀਂ ਰੇਟ ਕਰਦਾ ਵੀਡੀਓ ਦੇ ਵਿੱਚ, ਤੇ ਸੁਖਮੰਦਰ ਬਾਈ ਦੀ ਵੀਡੀਓ ਅਸੀਂ ਦੇਖਦੇ ਹਾਂ ਤਾਂ ਕਿ ਉਹ ਰੇਟ ਕਰਦਾ ਸੀ, ਤੇ ਇਹ ਵੀ ਕਹਿੰਦਾ ਲੋਕਾਂ ਨੂੰ ਹੁਣ ਹੋ ਗਿਆ ਵੀ ਰੇਟ ਨਹੀਂ ਕਰਦਾ, ਕੀ ਚੱਕਰ ਆ ਬਾਈ ਯਾਰ, ਇਹ ਦੱਸ ਮੈਨੂੰ ਯਾਰ।
ਅਗਲੀ ਵਾਰ ਤੋਂ ਸ਼ੁਰੂ ਕਰ ਦਿੰਦੇ ਆਪਾਂ
ਠੀਕ ਆ, ਰੇਟ ਕਰਿਆ ਕਰੀਏ ਯਾਰ।
ਰੇਟ।
ਲੋਕਾਂ ਦੇ ਵੀ ਸੁਖਮੰਦਰ ਬਾਈ ਦੀ ਅਸੀਂ ਵੀਡੀਓ ਤਾਂ ਵੇਖਦੇ ਵੀ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਵੀਡੀਓ ਵਿੱਚ।
ਦੇਖੋ ਪਤਾ ਕੀ ਹੈ, ਜੇ ਆਪਾਂ ਇਹ ਕਹਿ ਸਕਦੇ ਉਹ ਮੱਝ ਜਿੱਥੋਂ ਆਈ ਹੈ, ਜੋ ਜੇ ਆਪਾਂ ਉਹਦਾ ਐਡਰੈਸ ਦੇ ਸਕਦੇ, ਦੱਸਣ ਨੂੰ ਕੀ ਹੈ।
ਹਾਂ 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 ਸਹੀ ਹੈ ਜੀ।
ਠੀਕ ਹੈ, ਉਹ ਮੱਝ ਵਿਕੀ ਹੈ, ਪਿੰਡ ਭੁੱਲ ਗਿਆ, ਇੱਧਰ ਹੈ ਪੱਟੀ ਵਾਲੀ।
ਹਾਂ ਪੱਟੀ ਵਾਲਾ, ਠੀਕ ਆ
ਠੀਕ ਹੈ, ਦੋ ਸਰਪੰਚ ਆਏ, ਆ ਕੇ ਇੱਥੋਂ ਦੀ ਗੇੜਾ ਦੇ ਕੇ ਅੰਦਰ ਚਾਹ ਪਾਣੀ ਪੀਤਾ ਤੇ ਗੱਡੀ 'ਚ ਬਹਿ ਗਏ।
ਠੀਕ ਆ। ਹੂੰ ਹੂੰ
ਅਗਲੇ ਦਿਨ ਕਹਿੰਦੇ ਵੀ ਕਿੰਨੇ ਪੈਸੇ ਪਾ ਦਈਏ, ਨਾ ਪੁੱਛਿਆ ਇਹ ਦੁੱਧ ਦਿੰਦੀ ਹੈ, ਕਿੰਨਾ ਦੇਊ ਕਿੰਨਾ ਨਹੀਂ।
ਹੂੰ ਹੂੰ
ਸਮਝ ਗਿਆ, ਆਪਾਂ ਨੂੰ ਇੰਨਾ ਪਿਆਰ ਕਰਦੇ, ਮੁੱਲ ਦੱਸਣ ਨੂੰ ਕੀ ਹੈ।
ਹਾਂ ਸਹੀ ਗੱਲ ਆ ਜੀ ਬਾਈ।
ਹਾਂ,
ਤੇ ਬਾਈ ਸੁਖਮੰਦਰ ਮੇਰਾ ਮੈਂ ਕਿੰਨਵਾਂ ਸੂਆ ਸੁੰਦੀ ਝੋਟੀ?
ਆ ਇਹਨੂੰ
ਹਾਂਜੀ, ਕਿੰਨਵਾਂ ਸੂਆ ਸੁੰਦੀ ਹੈ?
ਆ ਦੂਜਾ ਸੂਆ ਜੀ,
ਠੀਕ ਹੈ। ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਇਹਨੇ ਸੂਣਾ, ਮੰਨ ਕੇ ਚਲੋ ਦਸ ਦਿਨ ਲੈ ਜੂ।
ਦਸ ਦਿਨ ਲੈ ਜੂ। ਦੁੱਧ ਦਾ ਕੀ ਰਿਕਾਰਡ ਦੱਸਿਆ?
ਇਹ ਇਹਨੇ ਇੱਕੀ ਤਰੀਕ ਨੂੰ ਸੂਣਾ।
ਠੀਕ ਹੈ, ਦੁੱਧ ਦਾ ਰਿਕਾਰਡ ਬਾਈ?
ਇਹ ਹਰਿਆਣੇ ਦੀ ਹੈ, ਜਿੱਥੋਂ ਪਿਛਲੇ ਸਾਲ ਆਈ ਹੈ।
ਠੀਕ ਹੈ ਜੀ, ਠੀਕ ਹੈ। ਟੌਪਰ ਆ ਝੋਟੀ ਹੈ ਨਾ ਬਾਈ?
ਹਾਂ, ਇਹ ਇਹਨੂੰ ਤੋੜ ਦਿੰਦੇ।
ਕੱਢੀਏ ਬਾਹਰ ਇਹਨੂੰ, ਤੋੜ ਦਈਏ ਬਾਈ ਤਾਂ। ਹਾਂ ਮਾੜਾ ਜਿਹਾ ਇਹਨੂੰ ਜ਼ਰੂਰ ਤੋੜ ਦਿਓ। ਲੈ ਮਿੱਤਰੋ ਦੂਜਾ ਸੂਆ ਝੋਟੀ ਆ, ਬਟਨਾਂ ਵਾਲਾ ਲੇਵਾ, ਕਮਾਲ ਦੀ ਤਿਆਰੀ ਆ ਝੋਟੀ ਦੇ ਵਿੱਚ, ਬਰੀਕੀ ਬਰੂਕੀ ਝੋਟੀ ਦੇ ਵਿੱਚ ਸਾਰੀ ਚੰਗੀ ਆ, ਦੁੱਧ ਵੀ ਚੰਗਾ ਭਾਂਡੇ ਵਿੱਚ ਪਾਊਗੀ। ਹਜੇ ਦਸ ਦਿਨ ਬਾਕੀ ਆ, ਦਸਾਂ ਦਿਨਾਂ ਦੇ ਰਿਕਾਰਡ ਤੋੜ ਲੇਵਾ ਬਣਾ ਜਾਣਾ ਇਹਨੇ ਕਰਮ ਵਾਲੀ ਨੇ। ਮਿੱਤਰੋ ਦੇਖ ਸਕਦੇ ਆ ਤੁਸੀਂ ਆਪ ਵੀ ਇਹਨੂੰ ਕਰਮ ਵਾਲੀ ਨੂੰ।
ਮੋੜ ਲਿਓ, ਜਹਾਜ਼ ਲਾ ਦੇ।
ਲਿਓ ਸੋਹਣਾ ਜਿਹੜਾ ਇਹਦਾ ਅਡਰ ਦੀ ਕੁਆਲਿਟੀ ਬਿਹਤਰੀਨ ਸਾਰੀ ਜਿੰਨੀ ਹੈਗੀ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ।
ਇਹਦੇ ਨਾ ਆਏ ਅੱਖ ਤੇ ਵੱਜਿਆ ਵਾ ਹੈ ਕੋਈ ਚੀਜ਼ ਤੇ, ਹਾਂ ਵੱਜੀ ਵੀ ਹੈ ਤੇ ਠੀਕ ਹੋ ਚੱਲੀ ਹੈ, ਕੋਈ ਇਹਨੂੰ ਦਿੱਕਤ ਕੋਈ ਨਹੀਂ।
ਹਾਂਜੀ, ਸੱਟ ਸੁੱਟ ਲੱਗੀ ਹੋਈ ਹੈ ਹਨਾ? ਠੀਕ ਆ, ਠੀਕ ਆ ਬਈ। ਲੈ ਵੀ ਪੁੱਤ ਵਿਖਾ ਦੀ ਮਾੜੀ ਜੀ, ਮੰਨ ਸੱਟ ਲੱਗੀ ਠੀਕ ਹੋ ਚੱਲੀ ਆ, ਓਕੇ ਆ ਜਮਾਂ। ਹਾਂ ਵੀ ਵੇਖ ਲਓ ਮਿੱਤਰੋ, ਹਾਂ ਸਹੀ ਆ ਜੀ, ਓਕੇ। ਝੋਟੀ ਬੜੀ ਚੰਗੀ ਆ ਹਨਾ ਬਾਈ ਸੁਖਮੰਦਰ?
ਇਹਦਾ ਪੁੱਛਣਾ ਤਾਂ ਆਪਾਂ ਦੱਸ ਵੀ ਦਿੰਨੇ ਆ।
ਹੂੰ ਤੇ ਇਹਦਾ ਫਿਰ ਰੇਟ ਬਾਈ ਦੱਸ ਦੇ ਯਾਰ।
ਇਹਦਾ ਦੱਸ ਦਈਏ, ਇਹ ਚੌਦਾਂ ਕਿਲੋ ਦੁੱਧ ਦੇਊਗੀ।
ਜੀ।
ਪਹਿਲੇ ਸੂਏ ਨੇ ਬਾਰਾਂ ਕਿਲੋ ਦਿੱਤਾ, ਰਿਸ਼ਤੇਦਾਰੀ ਚੋਂ ਲਈ।
ਠੀਕ ਹੈ ਜੀ,
ਕੋਟ ਕਰੋੜ ਇੱਥੇ ਸਾਡੇ ਪਿੰਡ ਹੈ ਨਾਲ ਹੀ, ਉੱਥੋਂ ਲਈ ਹੈ, ਜਦੋਂ ਮਰਜ਼ੀ ਉਹਨਾਂ ਤੋਂ ਪਤਾ ਕਰ ਲੈ।
ਠੀਕ ਆ, ਠੀਕ ਆ, ਠੀਕ ਆ ਬਾਈ। ਕੀ ਰੇਟ ਇਹਦਾ?
ਇਹਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਲੈ
ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਲਾਡ ਪਿਆਰ ਥੋੜਾ ਬਹੁਤਾ।
ਥੋੜਾ ਬਹੁਤ।
ਠੀਕ ਹੈ ਜੀ। ਤੇ ਆਹ ਦੋ ਨੰਬਰ ਤੇ ਬੜੀ ਝੋਟੀ ਨੀਲੀ ਦੀ ਬਾਈ।
ਇਹ ਚੈੱਕ ਕਰਾ ਕੇ ਦੇਵਾਂਗੇ।
ਠੀਕ ਆ, ਠੀਕ ਆ।
ਦੋ ਮਹੀਨੇ ਦੇ ਗੱਭਣ ਹੈ, ਅੱਠ ਕਿਲੋ ਦੁੱਧ ਹੈ, ਉਹ ਕੱਟਾ ਮਗਰ।
ਆ ਇਹਦੇ ਪਹਿਲਵਾਨ ਮਗਰ ਹੈ।
ਹਾਂਜੀ, ਚੌਦਾਂ ਕਿਲੋ ਇਹਨੇ ਦੁੱਧ ਦਿੱਤਾ, ਆਪਾਂ ਵੇਚੀ ਹੈ, ਆਪਾਂ ਹੀ ਵੇਚੀ ਹੈ।
ਠੀਕ ਆ ਬਾਈ। ਤੇ ਠੀਕ ਆ ਜੀ, ਤਾਜੀ ਨੇ। ਠੀਕ ਆ, ਆਪਣੇ ਕੋਲੋਂ ਗਈ ਆ। ਠੀਕ ਆ ਬਾਈ, ਠੀਕ ਆ।
ਹਾਂ,
ਤੇ ਇਹ ਫਿਰ ਆਪਾਂ ਹੁਣ ਕਿੰਨੇ ਦੀ ਦੇ ਦਿਆਂਗੇ?
ਇਹ ਚੱਲ ਫੋਨ ਤੇ ਕਰ ਲਾਂਗੇ,
ਓਕੇ। ਤੇ ਆ ਤਿੰਨ ਨੰਬਰ ਤੇ ਬਾਈ।
ਇਹ ਚੈੱਕ ਕਰਾ ਕੇ ਦੇਵਾਂਗੇ, ਆਪਾਂ ਨਹੀਂ ਕਰਾਈ।
ਠੀਕ ਆ।
ਠੀਕ ਹੈ, ਜਿਹੜਾ ਲਿਜਾਊਗਾ ਉਹਨੂੰ ਚੈੱਕ ਕਰਾ ਦਿਆਂਗੇ।
ਕਿੰਨੇ ਚਿਰ ਦੀ ਗੱਭਣ?
ਇਹ ਚੈੱਕ ਹੋ ਗਈ, ਇਹ ਹੋ ਗਈ।
ਇਹ ਦੋ ਦੀ ਬੱਲੀ ਹੋ ਗਈ ਤੇ ਤੇ ਉਹ
ਇਹ ਨਹੀਂ ਮਤਲਬ ਉਹ ਕਰਾ ਕੇ ਦੇਵਾਂਗੇ ਜੇ ਅਗਲਾ ਜੋ ਦੋ ਕੁ ਮਹੀਨੇ ਦੇ ਆਸ-ਪਾਸੇ ਹੀ ਹੈ, ਦੋ ਮਹੀਨੇ ਤੋਂ ਉੱਤੇ ਹੋ ਸਕਦੀ, ਦੋ ਚਾਰ ਜਾਂ ਦੋ ਚਾਰ ਘੱਟ ਹੋ ਸਕਦੀ।
ਵੀ ਮੈਂ ਕਨਫਰਮ ਨਹੀਂ ਗਈ ਹਜੇ। ਠੀਕ ਹੈ ਬਾਈ, ਠੀਕ ਹੈ। ਤੇ ਦੁੱਧ ਕਿੰਨਾ ਬਾਈ?
ਉੱਥੇ ਤਾਂ ਸੀਗਾ ਛੇ ਕਿਲੋ ਸੱਤ ਕਿਲੋ, ਕੇਰਾਂ ਤੇ ਇੱਥੇ ਆ ਕੇ ਤਾਂ ਵਾਹਵਾ ਔਖੀ ਚੋਈ, ਤੇ ਹੁਣ ਅੱਜ ਅੱਜ ਟੈਕ ਕੇ ਮਿਲੀ ਆ, ਅੱਜ ਵਧੀਆ ਮਿਲੀ ਹੈ ਤੇ ਹਰਿਆਣੇ ਦੀ ਹੈ ਇਹ ਵੀ।
ਠੀਕ ਆ। ਹਾਂ, ਆਦੇ ਟੈਕ ਕੇ ਮਿਲ ਪਈ। ਠੀਕ ਆ, ਠੀਕ, ਇਹ ਵੀ ਠੀਕ ਹੈ ਜੀ।
ਹਾਂ, ਇਹ ਚਾਰ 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 ਦੰਦ ਆਈ,
ਸਿੰਘ ਸੁੰਗ ਕੱਦ ਕੁੱਦ ਵੀ ਚੰਗਾ ਹਨਾ। ਚਾਰ ਦੰਦ। ਲੈ ਪੁੱਤ ਦਾ ਸਿੰਘ ਵਿਖਾ ਦੀ ਇੱਕ ਵਾਰੀ, ਦਾ ਨਿੱਕਾ ਨਿੱਕਾ ਸਿੰਘ ਆ ਜਮਾ।
ਆ ਦੰਦ ਵੀ ਵਿਖਾ ਦੇ ਭਲਾ।
ਹੂੰ ਫੇਸ ਕੁਆਲਿਟੀ ਬੜੀ ਸੋਹਣੀ ਹੈ ਨਾ ਬਈ ਸੁਖਮੰਦਰ।
ਬਹੁਤ ਇਹਨੇ ਨਾ ਆ ਕੇ ਹਰਾ ਹੁਰਾ ਭਾਲਦੇ, ਆਪਾਂ ਚਾਰ ਪਾਉਣੇ ਆ, ਇਹਨੇ ਆ ਕੇ ਨਾ ਤਹਿ ਜੀ ਮਾਰ ਗਈ ਹੈ।
ਹਾਂ, ਇਹ ਵੀ ਫਰਕ ਪੈ ਜਾਂਦਾ। ਹੂੰ ਤੇ ਬਾਈ
ਤੇ ਜੇ ਕੋਈ ਪਾ ਜੇ ਇਹਨੂੰ ਪਾਲ ਲੂਗਾ ਨਾ,
ਹਾਂ,
ਇਹ ਵੀ ਇਹਦਾ ਵੀ ਦੱਸ ਦਿੰਦੇ ਛਿਆਹਠ ਹਜ਼ਾਰ ਦੀ ਦੇ ਦਿਆਂਗੇ,
ਛਿਆਹਠ ਹਜ਼ਾਰ ਦੀ ਦੇ ਮਾਨਤਾ ਨੇ ਇਹਦੇ ਵਿੱਚੋਂ।
ਬਸ ਛਿਆਹਠ ਹਜ਼ਾਰ ਦੀ।
ਠੀਕ ਆ, ਛਿਆਹਠ ਨਾਲ ਬੜੀ ਯਾਰੀ ਆ ਤੇਰੀ ਹਨਾ।
ਹਾਂ, ਤੇ ਆਹ ਦੇਖੋ
ਤੇ ਬਾਈ ਉਹ ਪਰਲੀ ਬਾਈ
ਇੱਕ ਲੱਖ ਦਸ ਹਜ਼ਾਰ ਦੀ ਮੈਂ ਵਾਪਸ ਲੈ ਲੂੰਗਾ, ਜਾ ਅਗਲਾ ਪਾ ਲੈ ਜਦੋਂ ਤਿਆਰ ਹੋ ਗਈ, ਰਾਜੀ ਹੋ ਜੇ।
ਇਹ ਜੋ ਤਿਆਰ ਹੋ ਗਈ। ਠੀਕ ਹੈ ਬਾਈ, ਠੀਕ ਹੈ ਜੀ। ਲੈ ਮਿੱਤਰੋ, ਇੱਕ ਲੱਖ ਦਸ ਹਜ਼ਾਰ ਦੀ ਵਾਪਸ ਵੀ ਆਊਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਟੈਂਪੂ ਤੇ ਚੜਾਊਗਾ ਬਾਈ ਤੇ ਆਪ ਲੈ ਕੇ ਆਊਗਾ ਬਾਈ। ਆਹ ਬਾਈ ਚਾਰ ਨੰਬਰ ਤੇ
ਇਹ ਚੈੱਕ ਨਹੀਂ ਹੋਈ, ਸੱਤ ਕਿਲੋ ਦੁੱਧ ਹੈ, ਚੋਲੋ ਜਦੋਂ ਮਰਜੀ, ਚੌਕ ਦੇ ਦੰਦ ਕੱਢੇ ਹੈ।
ਨਹੀਂ ਹੋਈ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਮਿਲਦੀ ਕਿਵੇਂ ਆ ਬਾਈ?
ਮਿਲਦੀ ਜਦੋਂ ਮਰਜੀ ਚੋਲੋ।
ਜਦੋਂ ਮਰਜ਼ੀ ਚੋ। ਠੀਕ ਆ।
ਹਾਂ,
ਤੇ ਚਵਾਈ ਚਵਾਈ ਓਕੇ ਆ ਜਮਾ?
ਜਮਾਂ ਹੱਥ ਲਾਉਣ ਦੀ ਵੀ ਨਹੀਂ ਲੋੜ ਇਹਦੇ।
ਠੀਕ ਆ ਬਾਈ, ਠੀਕ ਆ। ਤੇ ਬਣੀ ਬੁਣੀ ਹੋਈ ਹੈ ਵੈਸੇ ਇਹ?
ਇਹ ਬਣੀ ਵੀ ਹੈ ਤੇ ਚੈੱਕ ਕਰਾ ਕੇ ਦੇਵਾਂਗੇ, ਅਜੇ ਚੈੱਕ ਨਹੀਂ ਹੋਈ, ਇਹ ਵੀ
ਠੀਕ ਆ ਬਾਈ, ਠੀਕ ਆ। ਵੀ ਆਪਾਂ ਚੈੱਕ ਹਜੇ ਕਨਫਰਮ ਨਹੀਂ, ਇਹ ਦੋਵੇਂ ਮੱਝਾਂ ਕਨਫਰਮ ਨਹੀਂ ਗੇ, ਕਰਾ ਕੇ ਦਵਾਂਗੇ।
ਕਰਾ ਕੇ ਦੇਵਾਂਗੇ। ਹੈ ਗੱਭਣੇ, ਉਹ ਉਹ ਹੋਈ ਵੀ ਹੈ ਚੈੱਕ, ਉਹ ਗੱਭਣ ਹੈ, ਤੇ ਇਹ ਚੈੱਕ ਕਰਵਾ ਕੇ ਦੇ ਦਿਆਂਗੇ।
ਤਿੰਨੇ ਹੀ ਲੜ ਗਏ ਹਨਾ ਇੱਕ ਹਿਸਾਬ ਦੀਆਂ। ਠੀਕ ਆ, ਠੀਕ ਆ,
ਇਹਦਾ ਵੀ ਦੱਸ ਹੀ ਦਿੰਨੇ ਆ, ਫਿਰ ਜੇ ਆਹੀ ਗੱਲ ਆ ਗਈ ਨਾ, ਹੁਣ ਮਨ ਤੇ ਆ ਜਾਂਦਾ ਦੱਸ ਹੀ।
ਠੀਕ ਹੈ। ਹਾਂਜੀ, ਹਾਂ, ਆਪਾਂ ਰੇਟ ਦੱਸੇ ਕਰ। ਹਾਂ, ਠੀਕ ਆ ਬਾਈ, ਓਕੇ।
ਇਹ ਸੱਠ ਹਜ਼ਾਰ ਦੀ ਦੇ ਦਿਆਂਗੇ।
ਲੈ ਮਿੱਤਰੋ, ਇਹ ਸੱਠ ਹਜ਼ਾਰ ਰੁਪਏ ਦੀ ਮਿਲ ਜੂਗੀ। ਤੇ ਇਹ ਜਾਨਵਰ ਸੀ ਬਾਈ ਸੁਖਮੰਦਰ ਦੇ ਕੋਲੇ। ਅੱਜ ਬਾਈ ਸੁਖਮੰਦਰ ਵੀ ਛੇਤੀ ਦੇ ਵਿੱਚ ਆ ਥੋੜਾ ਜਿਹਾ, ਤੇ ਤਾਂ ਕਰਕੇ ਬਾਹਲੀਆਂ ਹੀ ਗੱਲਾਂ ਬਾਤਾਂ ਨਹੀਂ, ਨਹੀਂ ਤਾਂ ਦਿਲ ਦੀਆਂ ਭੇਦਤਾਂ ਹੀ ਖੋਲ ਦਿੰਦੇ ਹੁੰਦੇ ਤੁਹਾਡੇ ਕੋਲੇ। ਤੇ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ, ਹੁਣ ਤਾਂ ਮੈਨੂੰ ਯਾਦ ਆ, ਤੇ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ ਬਾਈ ਦਾ।
ਹਾਂਜੀ ਹਾਂਜੀ। ਇਹ ਇੱਕ ਬੇਨਤੀ ਹੋਰ ਹੈ ਵੀ ਨਾ ਅੱਠ ਵਜੇ ਤੋਂ ਬਾਅਦ ਹੱਥ ਜੋੜ ਕੇ ਬਾਹਰਲਾ ਲਾ ਲੇ, ਬਾਹਰ ਆਪਣੇ ਨਾਲ ਟਾਈਮ ਦਾ ਫਰਕ, ਅੱਠ ਵਜੇ ਤੋਂ ਬਾਅਦ ਹੱਥ ਜੋੜ ਕੇ ਬੇਨਤੀ ਹੈ।
ਜੀ। ਹਾਂ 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 ਵੀ ਹਾਂ, ਪੈਣਾ ਪੈਣਾ ਹੁੰਦਾ ਸੋਣਾ।
ਹਾਂ, ਤੇ ਤੜਕੇ ਪੰਜ ਵਜੇ ਤੋਂ ਸ਼ੁਰੂ ਕਰ ਦਿਓ।
ਹਾਂ, ਠੀਕ ਹੈ ਬਈ। ਲੈ ਮਿੱਤਰੋ,
ਤੇ ਜੇ ਕੋਈ ਐਮਰਜੈਂਸੀ ਦੇ ਵਿੱਚ ਬੰਦਾ ਲਾ ਸਕਦਾ ਹੈ, ਪਰ ਜੇ ਉਦੋਂ ਥੋੜਾ ਜਿਹਾ ਹਾਂ ਹਾਂ।
ਹਾਂ ਵੀ ਪਰਹੇਜ਼ ਕੀਤਾ ਜਾਵੇ ਤਾਂ ਧੰਨਵਾਦ ਆ, ਹਨਾ। ਠੀਕ ਹੈ ਜੀ। ਲੈ ਮਿੱਤਰੋ, ਗੱਲਬਾਤ ਲਈ ਨੰਬਰ ਬਾਈ ਸਕਰੀਨ ਤੇ ਲੱਗਾ ਹੋਇਆ। ਗੋਗੀ ਬੈਠਾ ਵਾ ਤਿਆਰ ਤੇ ਕਾਕਾ ਕਰੀ ਜਾਂਦਾ ਵਾ ਵਿਚਾਰ, ਤੇ ਕਾ ਬਾਈ ਸੁਖਮੰਦਰ ਵੀ ਬੈਠਾ ਵਾ ਪੂਰਾ ਬਿਲਕੁਲ ਤਿਆਰ, ਤੇ ਅੱਜ ਸਾਫਾ ਸੂਫਾ ਵੀ ਬੰਨਿਆ ਵਾ ਗੁੱਡ। ਹੁਣ ਮਿਲਦੇ ਆ ਤੁਹਾਨੂੰ ਫਿਰ ਨਵੀਂ ਵੀਡੀਓ ਦੇ ਨਾਲ, ਪੱਟਾਂਗੇ ਕੋਈ ਨਵੀਂ ਖੁੱਡ। ਧੰਨਵਾਦ।